ਹਾਂ ਤੂਤੇ।
ਆਹ ਕਰੀਜ ਦੀ ਇੱਧਰ ਢੇਰੀ ਲਾ ਲੈ, ਆਪਾਂ ਰੋੜੀਆਂ ਜਾਂ ਬੱਠਲ ਚ ਪਾ ਕੇ ਬਾਹਰੇ ਛੱਡ ਦਾਂਗੇ।
ਗੱਲ ਪੱਕੀ ਆ ਤੂਤੇ ਤੇਰੀ। ਹਾਂ। ਆਹ ਕਰੀਜ ਜਦੋਂ ਸੁੱਕ ਗਈ, ਆਪਾਂ ਪਾਥੀਆਂ 'ਚ ਪਾਇਆ ਕਰਾਂਗੇ।
ਆਪਾਂ ਉਰੇ ਨਹੀਂ ਪਾਉਂਦੇ ਬਾਬੇ ਪਾਥੀਆਂ 'ਚ।
ਹਾਂ।
ਆਪਾਂ ਨੂੰ ਬੋਰੀ 'ਚ ਪਾ ਕੇ ਬੀਬੀ ਨੂੰ ਪਿੰਡ ਦੇ ਆਵਾਂਗੇ, ਉਹ ਪਾ ਲਿਆ ਕਰੂਗੀ ਵਿਚਾਰੀ।
ਇਹ ਤਾਂ ਗੱਲ ਠੀਕ।
ਹੋਰ ਆਪਾਂ ਇਹਨਾਂ ਨੂੰ ਕਾਹਨੂੰ ਚੀਜ਼ ਉਹ ਕਰੀਏ, ਇਹਨਾਂ ਨੂੰ ਤਾਂ ਦੱਸਿਆ ਨਾ ਕਰ ਬਾਪੇ ਕੁਛ।
ਤੂਤੇ ਓਏ, ਮੈਂ ਤਾਂ ਐਂ ਕਹਿੰਦਾ ਤੀ, ਜੇ ਤਾਂ ਨਸਕਾ ਮੇਥੋਂ ਬਣਾਇਆ ਹੁੰਦਾ ਨਾ, ਫੇਰ ਨਹੀਂ ਐਂ ਚੋਂਦਾ ਤੀ ਇਹ।
ਅੱਛਾ ਬਾਪੇ।
ਹਾਂ, ਹਾਂ।
ਉਹ ਬਾਪੇ ਤਾਂ ਉਰੋਂ ਦੀ ਚੋਂਦਾ ਯਾਰ, ਇੱਥੋਂ ਦੀ ਚੋਂਦਾ ਤਾਂ ਇੰਨਾ ਕੁ।
ਹਾਂ।
ਚਾਚੇ, ਇਹਦੀ ਨਿਉਂ 'ਚ ਚੰਗੀ ਤਰ੍ਹਾਂ ਮਿੱਟੀ ਪਾ ਦਿਓ।
ਠੀਕ ਆ, ਠੀਕ ਆ ਭਾਈ, ਪਾ
ਹਾਂ, ਕਿਤੇ ਨਿਉਂ 'ਚ ਪਾਣੀ ਪੈ ਜੇ।
ਪਾ ਦਿੰਨੇ।
ਚਾਹ ਪੀ ਲਿਓ ਚਾਚਾ ਜੀ।
ਕੋਈ ਨਾ।
ਗਰਮ ਗਰਮ ਚਾਹ।
ਕਰਦੀ ਇਹਨੂੰ ਫੇਰ ਪਾਵਾਂਗੇ।
ਕੋਈ ਨਾ, ਕੋਈ ਨਾ।
ਤੂਤੇ, ਤੂੰ ਐਂ ਕਰ, ਆਹ ਤਾਂ ਛੱਡ ਦੇ।
ਹਾਂ।
ਤੂੰ ਕੋਠੇ ਤੇ ਜਾ ਕੇ ਦੇਖ ਕੇ ਆ, ਜਿੱਥੋਂ ਪਾਣੀ ਆਂਦਾ ਨਾ, ਉੱਥੇ ਪੈਰ ਮਾਰ ਕੇ ਆ ਜਾ।
ਕਿਵੇਂ?
ਆ ਜਿੱਥੋਂ ਪਾਣੀ ਆ ਰਿਹਾ ਨਾ।
ਹਾਂ।
ਆ ਉੱਪਰ ਜਾ ਕੇ ਪੈਰ ਮਾਰ ਕੇ ਆ, ਸਮਾਰ ਕੇ।
ਤੂੰ ਮਾਰ ਆ।
ਵੇ ਵੀਰ ਬਣ ਕੇ ਵਗ ਜਾ, ਐਂ ਕੰਮ ਕਾਹਤੋਂ ਕਰਦਾ?
ਜਾਵਾਂ ਭੈਣੇ, ਤੂੰ ਚੂਲਾ ਦੇ ਕੇ ਤੇਰਾ ਸ਼ੌਂਕ ਲੱਗ ਰਿਹਾ ਬਾਲਿਆਂ ਨੂੰ। ਆਪ ਮਾਰ ਆ, ਤੂੰ ਕਿਉਂ ਨਹੀਂ ਮਾਰ ਕੇ ਆਉਂਦੀ?
ਓਏ ਕੁੜੀਏ, ਉਹਨੂੰ ਪ੍ਰਾਹੁਣੇ ਉਠਾ ਦੇਗਾ, ਉਹ ਕੀ ਕਰਦਾਗਾ?
ਉਹ ਪਾਪੇ, ਉਹਨੂੰ ਕਿੱਥੇ ਕਹਿੰਦੇ ਨੇ ਕੁਛ?
ਚਾਚਾ ਜੀ, ਜੇ ਉਹ ਕੰਮ ਕਰਨ ਵਾਲਾ ਹੋਵੇ, ਤੁਹਾਨੂੰ ਕਾਹਤੋਂ ਕਹਾਂ ਮੈਂ? ਤੁਹਾਨੂੰ ਕਾਹਤੋਂ ਬੁਲਾਇਆ ਇੱਥੇ?
ਤੂਤੇ ਓਏ, ਦੇਖੀਂ ਤੂਤੇ, ਮੀਂਹ ਜਿਹਾ ਪਿਆ ਹੋਇਆਗਾ, ਕਬੂਤਰਾਂ ਦੇ ਨਾ ਖੰਭ ਗਿੱਲੇ ਹੋ ਗਏ ਹੋਣੇ, 20-25 ਕਬੂਤਰ ਡਿੱਗੇ ਪਏ ਹੋਣੇ, ਲਈਏ ਫੜ ਕੇ ਆਪਾਂ।
ਉਹ ਪਾਪੇ, ਹਜੇ ਨਹੀਂ, ਚਾਹ ਤਾਂ ਪੀ ਲਈਏ ਯਾਰ, ਤੂੰ ਤਾਂ ਤੜਕੇ ਹੀ ਲੱਗ ਜਾਣਾ ਕਬੂਤਰ ਕਬੂਤਰ ਕਰਨਾ।
ਚਾਚੇ, ਮੈਨੂੰ ਇੱਕ ਗੱਲ ਦੱਸ, ਇੱਥੇ ਤੁਹਾਨੂੰ ਕਾਹਦੇ ਵਾਸਤੇ ਬੁਲਾਇਆ? ਮੇਰੀ ਰਾਖੀ ਕਰਨ ਵਾਸਤੇ ਬੁਲਾਇਆ ਕਿ ਕਬੂਤਰ ਫੜਨ ਵਾਸਤੇ ਬੁਲਾਇਆ ਹੋਇਆ?
ਰਾਖੀ ਕਰੀ ਤਾਂ ਜਾਂਦੇ ਆ, ਹੋਰ ਕੀ ਕਰੀਏ ਹੁਣ ਅਸੀਂ?
ਕੀ ਸਵਾਹ ਰਾਖੀ ਕਰੀ ਜਾਂਦੇ ਆ? ਰਾਤ ਤੁਹਾਨੂੰ ਪਤਾ ਕੀ ਹੋਇਆ?
ਕੀ ਹੋ ਗਿਆ ਭੈਣੇ?
ਕੀ ਹੋਇਆ ਸੀਗਾ?
ਰਾਤ ਉਹ ਚੌਰਾ ਭਾਗੂ ਮੇਰੇ ਕਮਰੇ 'ਚ ਵੜ ਗਿਆ।
ਫਿਰ ਕੀ ਕਹਿੰਦਾ ਉਹ?
ਕਦੋਂ ਕਦਾ ਸੀਨ ਆ ਇਹ?
ਰਾਤ ਦਾ।
ਇਹ ਤਾਂ ਪਾਪੇ ਜੱਗੋ ਤੇਰਵੀਂ ਹੋ ਗਈ।
ਉਹ ਤੈਨੂੰ ਕਹਿੰਦਾ ਕੀ ਤੀ ਭਾਈ ਉਹ ਪ੍ਰਾਹੁਣਾ?
ਹੁਣ ਮੈਂ ਕੀ ਦੱਸਾਂ ਚਾਚੇ, ਮੈਨੂੰ ਤਾਂ ਸੰਗ ਆਉਂਦੀ ਆ ਦੱਸਦੇ ਹੋਏ ਵੀ।
ਸੰਗ ਨੂੰ ਪਰਾਂ ਕਰ ਦੇ ਭੈਣੇ, ਦੱਸ।
ਉਹਨੇ ਤਾਂ ਰਾਤ ਸਾਰੀਆਂ ਹੱਦਾਂ ਹੀ ਪਾਰ ਕਰਤੀਆਂ, ਧੜੰਮ ਦੇ ਕੇ ਆ ਕੇ ਮੇਰੇ ਮੰਜੇ ਤੇ ਵੱਜਿਆ।
ਪ੍ਰਾਹੁਣਿਆ, ਤੇਰੀ ਭੈਣ ਦਾ ਖਰਬੂਜਾ ਤੇਰੀ ਦਾ ਪੁੱਤਰ।
ਪਾਪੇ ਓਏ, ਪਾਪੇ, ਪਾਪੇ, ਮੇਰੀਆਂ ਅੱਖਾਂ 'ਚ ਅੱਖਾਂ ਪਾ ਪਹਿਲਾਂ। ਆਪਾਂ ਬੈਰੀ ਨੂੰ ਐ ਨਹੀਂ ਮਾਰਨਾ ਪਾਪੇ, ਆਪਾਂ ਕਲਮ ਨਾਲ ਮਾਰਾਂਗੇ, ਆਪਾਂ ਕਲਾਕਾਰ ਹੁੰਨੇ ਆ।
ਚਲ ਠੀਕ ਹੈ।
ਹਾਂ, ਬਦਮਾਸ਼ੀ ਨਹੀਂ ਕਰਨੀ ਆਪਾਂ। ਤੂੰ ਅੰਦਰ ਚੱਲ ਕੁੜੀਏ।
ਪਹਿਲਾਂ ਮੈਨੂੰ ਐਂ ਦੱਸ ਵੱਡਿਆ ਕਲਾਕਾਰਾ, ਜਿੱਦਣ ਦਾ ਇੱਥੇ ਆਇਆ ਰਿਆਜ਼ ਕੀਤਾ ਕਿਤੇ? ਹੈਂ? 6000 ਰੁਪਈਆ ਮੇਰਾ ਬਾਜੇ ਤੇ ਲਵਾਤਾ। ਚੱਕਿਆ ਕਦੇ ਬਾਜਾ?
ਅੱਜ ਕਰ ਲਾਂਗੇ ਫਿਰ। ਤੁਸੀਂ ਉਹ ਕਰਦੇ ਹੋਗੇ ਕਿਤੇ ਕੀ ਕੰਮ ਕਰਨ ਲਾ ਦਿੰਦੇ ਹੋ, ਕਿਤੇ ਕੀ ਕੰਮ ਕਰਨ ਲਾ ਦਿੰਦੇ ਹੋ। ਕਿੱਥੇ ਹੋਣਗੇ ਰਿਆਜ਼ ਪਾਪੇ?
ਵਿਹਲਾ ਤਾਂ ਰਹਿੰਦਾ ਨਹੀਂ ਤੂਤਾ।
ਵਿਹਲਾ ਕੀ? ਨਾਲੇ ਚਾਚੇ ਤੂੰ ਵੀ ਇਸ ਵਰਗਾ ਹੀ ਹੋ ਗਿਆ ਇੱਥੇ ਆ ਕੇ। ਹੈਂ? ਬੰਨ੍ਹ ਕੇ ਸਵੇਰੀ ਸਵੇਰੀ ਲਾਲ ਪੱਗਾਂ ਤੁਸੀਂ ਕਬੂਤਰ ਫੜਨ ਚਲੇ ਜਾਂਦੇ ਆ। ਇਹ ਤਾਂ ਜਿਹੋ ਜਿਹਾ ਹੈਗਾ ਸੀ, ਹੈਗਾ ਸੀ। ਤੂੰ ਵੀ ਇਸ ਵਰਗਾ ਹੋ ਗਿਆ।
ਮੇਰਾ ਕਬੂਤਰਾਂ ਬਿਨਾਂ ਜੀ ਨਹੀਂ ਲੱਗਦਾ।
ਮੇਰੀ ਗੱਲ ਸੁਣ ਲੈ ਕੰਨ ਖੋਲ੍ਹ ਕੇ, ਜੇ ਇਹੋ ਜਿਹੇ ਕੰਮ ਕਰਨੇ ਨੇ ਨਾ, ਤਾਂ ਆਪਣਾ ਸਨੌਰ ਚਲੇ ਜਾਓ ਦੋਨੋਂ ਜਣੇ।
ਐਂ ਕਿਵੇਂ?
ਐਂ ਨਹੀਂ ਜਾਂਦੇ ਕੁੜੀਏ, ਜਿੰਨੇ ਚਿਰ ਜੱਸਾ ਨਹੀਂ ਆਉਂਦਾ, ਓਨਾ ਚਿਰ ਨਹੀਂ ਅਸੀਂ ਜਾਂਦੇ।
ਓਨਾ ਚਿਰ ਨਹੀਂ ਜਾਂਦੇ।
ਅੱਜ ਕਰ ਲਾਂਗੇ ਭੈਣੇ, ਅੱਜ ਕਰ ਲਾਂਗੇ, ਕੋਈ ਨਾ।
ਚਾਹ ਪੀ ਲੈ ਹੁਣ, ਠੰਡੀ ਹੋ ਗਈ।
ਪੀ ਲੈਨੇ ਆ। ਤੂੰ ਭੱਗ ਜਾ ਭੈਣੇ।
ਇੱਕ ਤਾਂ ਸਾਰੀ ਰਾਤ ਰੱਬ ਨੇ ਨਹੀਂ ਸੌਣ ਦਿੱਤਾ।
ਲਿਆਵਾਂ ਤੂਤੇ ਚਾਹ ਓਏ?
ਜਲੂਸ ਕੱਢੀ ਜਾਂਦੇ ਆ।
ਪਾਪਾ, ਗੋਲੀ ਮਾਰੂ ਉਹ ਚਾਹ ਨੂੰ, ਆਪਾਂ ਕੋਈ ਚੱਕਵਾਂ ਜਿਹਾ ਗਾਣਾ ਲਿਖ ਦਾਂਗੇ, ਪ੍ਰਾਹੁਣੇ ਦਾ ਤਾਂ ਠਾਰਨਾ ਸੀ ਨਾ।
ਚੱਲ ਫਿਰ।
ਹੈਂ?
ਚੱਲ, ਚੱਲ।
ਇਹਦੇ ਤਾਂ ਲਾਉਣੇ ਆ ਹਿੱਕ ਤੇ ਬਰੋਟਾ।
ਚੱਲ, ਚੱਲ ਫਿਰ।
ਆ ਜਾ ਪਾਪੇ, ਆ ਧਰ ਦੇ ਕਹੀਆਂ ਕੁਹੀਆਂ ਜੀਆਂ।
ਸਹੀ ਗੱਲ ਆ ਭਾਈ, ਤੀਵੀਂ ਬਿਨਾਂ ਇਹ ਬਾਹਲਾ ਔਖਾ ਹੈ। ਦੇਖ ਲੈ, ਜਦੋਂ ਮੇਰੇ ਲਈ ਹੁੰਦੀ ਹੈ ਐ ਬੈੱਡ ਤੇ ਨਾਲ ਪਾਉਂਦੀ ਹੈ ਜੱਫੀ ਪਾ ਕੇ। ਇਹਦਾ ਪਾਤਾ ਮੀਂਹ ਚ ਦੇਖ ਲੈ, ਕਿੱਥੇ ਭਲਾ ਹੂ ਤੇਰਾ, ਕਿੱਥੇ ਭਲਾ ਹੂ ਤੇਰਾ ਮੁਰਦੇ ਖਾਣੀਏ। ਤੀਵੀਂ ਬਿਨਾਂ ਕੋਈ ਫਾਇਦਾ ਨਹੀਂ ਭਾਈ ਜੱਗ ਤੇ। ਆਹ।
ਸਤਿ ਸ੍ਰੀ ਅਕਾਲ ਜੀਜਾ ਜੀ।
ਆਹੋ ਆਹੋ, ਆਹੀ ਕਸਰ ਰਹਿ ਗਈ ਤੀ, ਮਸਾਂ ਟੇਕਿਆ ਦੀ ਮੇਰੇ ਸਾਲਿਆ, ਫੇਰ ਪਾ ਲਿਆ ਜਾ ਕੁਛ ਅੱਜ। ਤੇ ਉਹਦਾ ਭਰੂਪੀਆ ਕਿਸੇ ਥਾਂ ਦਾ।
ਸੁਣਾ ਦਈਏ ਕੁਛ?
ਓਏ ਟਿਕ ਜਾ ਮੇਰੇ ਸਾਲੇ ਦਾ, ਮੈਂ ਹੁਣ ਖੁੰਡਾ ਫੇਰ ਦੂੰ ਮੈਂ। ਉਹਦਾ ਬਣਿਆ ਜਸਵੰਤ ਸੰਧੀਲੇ ਦਾ।
ਸੁਣਾ ਸੁਣਾ, ਪ੍ਰਾਹੁਣੇ ਨੂੰ ਸੁਣਾ।
ਸੁਣਾਵੇਂਗਾ ਤੂੰ।
ਰਿਕਾਰਡ ਪਹਿਲਾਂ। ਲਓ ਜੀ, ਇਹ ਉਸ ਵੇਲੇ ਦੀ ਗੱਲ ਹੈ ਜਦੋਂ ਜੱਸਾ ਐਮਪੀ ਮਸੀਰ ਤੇ ਚਲਾ ਜਾਂਦਾ ਤੇ ਭਾਗੂ ਤੇ ਵੀਰਾ ਕੀ ਗੱਲਾਂ ਕਰਦੇ ਨੇ ਕਰੇ ਝਗੜਾ ਬਈ ਓਏ। ਹੋ ਟੰਨਣ ਨੰਨਣ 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 ਨੰਨਣ। ਉਹ ਗੱਲ ਸੁਣਦਾ ਭਾਗੂ ਚੌਰਿਆ, ਗੱਲ ਸੁਣਦਾ ਭਾਗੂ ਚੌਰਿਆ, ਤੇਰਾ ਕਾਲਾ ਚੜ ਕੇ ਆਇਆ, ਹੋ ਦਾਰੂ ਪੀ ਕੇ ਹਾਏ ਓ ਚੌਰਿਆ, ਤੂੰ ਭੜ ਮੇਰੇ ਨੂੰ ਹੱਥ ਪਾਇਆ।
ਬੱਲੇ ਬੱਲੇ।
ਹੋ ਟੰਨਣ ਨੰਨਣ ਨੰਨਣ ਨੰਨਣ। ਹਾਏ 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 ਹਾਏ। ਹੋ ਤੂੰ ਕਾਹ ਤੋਂ ਹੱਥ ਓਏ ਪਾਇਆ, ਹੋ ਠਾਣਾ ਚੜ ਕੇ ਆਇਆ। ਹੋ ਚਰਨੋਂ ਵੀ ਨਾ ਬਖਸ਼ਦਾ, ਹੋ ਚਰਨੋਂ ਵੀ ਨਾ ਬਖਸ਼ਦਾ, ਹੋ ਚਰਨੋਂ ਹੁਣ ਥਾਣੇ ਚ ਨੌ ਤੇਰਾ ਤਰੂਗੀ। ਹੋ ਮੇਰੇ ਹਾਣੀਆ।
ਪਰਚੇ ਹੋਣਗੇ, ਪਰਚੇ, ਪਰਚੇ, ਪਰਚੇ।
ਮੈਂ ਦੇਵਾਂ 25 ਦੀ ਡਾਂਗ ਤੁਹਾਡੀ ਦੀ ਮੈਂ।
ਹਾਏ ਮੇਰੇ ਹਾਣੀਆ, ਓਏ ਅਸੀਂ ਹੁੰਨੇ ਆ ਕਲਾਕਾਰ ਓਏ, ਅਸੀਂ ਗੰਡਾਸੇ ਸਭੇ ਤੋਂ ਨਹੀਂ ਡਰਦੇ, ਸਾਡੇ ਹੱਥ ਨਾਲ ਦੂਬੀ ਆ ਚਿਮਟੇ।
ਮਸਲਾ ਤੂੰ ਤਾਂ ਮਾੜੀ ਮੋਟੀ ਸ਼ਰਮ ਕਰ ਲੈ, ਸਿਆਣਾ ਬੇਣਾ ਬੰਦਾ ਹੈ।
ਚੱਕ ਦੇ ਚੱਜ। ਓਏ ਸਾਨੂੰ ਸ਼ਰਮਾ ਨਹੀਂ ਹੈ ਆਉਂਦੀ ਆ, ਅਸੀਂ ਕਲਾਕਾਰ ਹਾਏ ਹਾਏ ਓਏ, ਸਾਡੇ ਨਾਮ ਤੇ ਵੱਜਣ ਲਲਕਾਰ ਹੈ। ਓ ਤੈਨੂੰ ਚਰਨੋਂ ਨੇ ਵੀ ਨਹੀਂ ਬਖਸ਼ਣਾ, ਤੈਨੂੰ ਚਰਨੋਂ ਨੇ ਵੀ ਨਹੀਂ ਬਖਸ਼ਣਾ। ਉਹਦੇ ਘਰ ਵਾਲਾ ਪੀਂਦਾ ਦਾਰੂ, ਤੇਰਾ ਥਾਣੇ ਦੇ ਵਿੱਚ ਨਾ ਧਰੂਗਾ। ਹਾਏ ਓ ਬਾਪਿਆ।
ਪਰਚੇ ਪਰਚੇ ਹੋਣਗੇ।
ਓ ਵਗ ਜਾ, ਓ ਵਗ ਜਾ, ਵਗ ਜਾ, ਟਲ ਜਾ ਮੇਰਾ ਸਾਲਾ, ਟਲ ਜਾ।
ਹੋ ਕਦੇ ਕਲਾਕਾਰ ਨਹੀਂ ਟਲਦੇ। ਹਾਏ ਇਹਨਾਂ ਦੇ ਬੋਲਦੇ ਨੇ ਕਲਮਾ, ਇਹਨਾਂ ਦੇ ਬੋਲਦੇ ਨੇ ਕਲਮਾ, ਇਹ ਕਲਮਾ ਨਾਲ ਦਿੰਦੇ ਜਵਾਬ ਨੇ।
ਤੇਰੀ ਮੈਂ 25 ਦੀ ਡਾਂਗ ਤੇਰੀ ਦੇ ਮੈਂ ਹੈ ਮੇਰੇ ਸਾਲੇ ਇਹ ਖਸਮਾ ਹੈ ਤਪਾ ਲਿਆ ਭੈਣ ਦੇ ਯਾਰ ਨੇ ਮੇਰੇ ਸਾਲੇ ਰੱਖਣੇ ਨੇ ਤੜਕੇ ਦਾ ਟਿਕ।
ਇੱਧਰ ਵੀ ਆ ਜਾ।
ਬੜੀ ਘਰੇ ਤੂੰ ਹੁਣ,
ਹੈਂ? ਕੋਈ ਨਾ, ਕੋਈ ਨਾ।
ਬੜੀ ਘਰੇ ਬੜੀ, ਕੋਈ ਨਾ।
ਹਾਏ ਓਏ ਭਾਗੂਆ, ਓ ਤੇਰੀ ਜਿਹੜੀ ਅਕਰ ਬਾਈ ਓਏ।
ਮੇਰੇ ਸਾਲੇ ਦਿਆ।
ਹਾਏ ਪਾਪੇ।
ਓਏ ਖੜ ਜਾ ਤੂਤਿਆ। ਹਾਏ ਹਾਏ, ਓਏ ਤੂਤਿਆ। ਹਾਂ। ਓਏ ਤੇਰੇ ਗੀਤਾਂ ਗੂਤਾਂ ਨਾਲ ਨਹੀਂ ਲੋਟ ਆਉਂਦਾ, ਇਹ ਤਾਂ ਜੁੱਤੀਆਂ ਨਾਲ ਲੋਟ ਆਊਗਾ, ਜੁੱਤੀਆਂ ਨਾਲ।
ਉਹ ਪਾਪੇ, ਜੁੱਤੀਆਂ ਨਾਲ ਨਹੀਂ, ਇਹਦੇ ਗੱਲ ਹੁਣ ਹੱਡ ਤੇ ਲੱਗੀ।
ਹਾਂ।
ਤਾਂ ਹੀ ਤਾਂ ਮੱਚ ਗਿਆ।
ਹਾਂ, ਲੱਗੀ ਆ ਗੱਲ।
ਤਾਂ ਹੀ ਤਾਂ ਆ ਗਿਆ, ਹਜੇ ਤਾਂ ਇੱਕ ਅੰਤਰਾ ਰਹਿੰਦਾ ਤੀ।
ਅੱਛਾ।
ਇਹਦੀ ਬਹੂ ਤੇ ਲਿਖਿਆ ਤੀ।
ਚੱਲ ਕੋਈ ਨਾ।
ਹੋ ਚਿੱਟਾ ਜਿਹਾ ਖਰਗੋਸ਼ ਐ, ਹੋ ਚਿੱਟਾ ਜਿਹਾ ਖਰਗੋਸ਼ ਐ, ਮੈਂ ਤਾਂ ਮਰਦਾ ਆ ਉੱਤੇ, ਹਾਏ ਓਏ, ਮੈਂ ਤਾਂ ਮਰਦਾ ਆ ਉੱਤੇ ਪਾਪਿਆ। ਓ ਮੇਰਾ ਹਾਏ ਰਸ, ਓ ਮੇਰਾ ਹਾਏ ਰਸ, ਮੈਂ ਕਰ ਦੇਣੀ ਐ ਪ੍ਰੈਸ, ਹਾਏ ਹੋ ਮੇਰੇ ਭਾਗੂਆ। ਚੁੱਪ ਕਰ ਜਾ ਆਪੇ, ਹੁਣ ਨਾ ਬੋਲੀਂ, ਮੱਚਿਆ ਪਿਆ ਹੋ, ਮੱਚਿਆ ਪਿਆ।
ਹੈ? ਹਾਂ।
ਹੋ ਪੱਤਿਆਂ ਨਾਲ ਹਿੱਕ ਭਿੜ ਗਈ ਓਏ, ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਹਾਏ ਭਾਬੀ ਦੀ ਵੇ।
ਕਿਉਂ ਚਵਲਾਂ ਮਾਰਦਾ ਹੁੰਦਾ ਏ? ਕਿਉਂ ਚਵਲਾਂ ਮਾਰਦਾ ਹੁੰਦਾ ਏ?
ਜੀਜਾ।
ਲਾਤਾ ਬਾਣਾ?
ਹੈਂ?
ਬਾਣਾ ਲਾਤਾ?
ਉਹਦਾ ਵਰਦੀ ਆ ਮੇਰੀ, ਹੁਣ ਆਈਂ ਪਾਈ ਫਿਰੂੰਗਾ? ਉਹਦਾ ਮੈਂ ਤਹਿ ਮਾਰ ਕੇ ਧਰਤੀ, ਜਿੱਦੇ ਕੋਈ ਪ੍ਰੋਗਰਾਮ ਜਾਂ ਕੁਝ ਵੀ ਕੀਤਾ, ਉੱਦੇ ਪਾਉਂਗਾ ਦੁਬਾਰੇ।
ਉਹਦਾ ਬਣਿਆ ਪ੍ਰੋਗਰਾਮ ਦਾ ਨਾਲੇ ਹੋਰ।
ਪਾਪਾ।
ਐਡਾ ਕਿੱਡਾ ਕੁ ਤੂੰ ਗੁਰਦਾਸ ਮਾਨਕ ਓਏ, ਹੈਂ?
ਚੰਗਾ ਜੀਜਾ, ਚਾਹ ਪੀ ਲੈ ਤੂੰ।
ਤੇਰੀ ਭੈਣ ਤਾਂ ਜ਼ਹਿਰ ਦੇਣ ਨੂੰ ਫਿਰਦੀ ਐ ਮੈਨੂੰ।
ਚੱਲ ਤੂੰ ਭੈਣ ਦੀ ਭੈਣ ਨਾਲ ਨਿਬੇੜ। ਜੀਜਾ, ਮੇਰੀ ਗੱਲ ਸੁਣ, 50 ਰੁਪਏ ਦੇ ਦੇਂਗਾ ਮੈਨੂੰ?
ਮੈਨੂੰ ਪਹਿਲਾਂ ਹੀ ਪਤਾ ਸੀ ਮੇਰਾ ਸਾਲਾ ਜਿਹੜੀ ਚਾਹ ਜਿਹੀ ਲਈ ਫਿਰਦਾ ਮੇਰੇ ਮਗਰ ਮਗਰ, ਵੀ ਕੋਈ ਗਾਉਂ ਹੋ ਇਹਨੂੰ। 50 ਰੁਪਏ ਦਾ ਕੀ ਕਰੇਗਾ ਤੂੰ?
ਕੁਲਚੇ ਲਿਆਉਣੇ ਨੇ ਸੀ।
ਕਿਹਨੇ?
ਮੈਂ ਤੇ ਮੇਰੇ ਪਾਪੇ ਨੇ। ਠੰਡ ਜਿਹੀ, ਅੱਜ ਕੁਲਚੇ ਖਾਣੇ ਨੇ।
ਕੁਲਚੇ ਖਾਣ ਦੀ ਉਮਰ ਆ ਕੋਈ ਤੇਰੇ ਬਾਪ ਦੀ ਨਾਲ ਤੇਰੀ?
ਫੇਰ ਕੀ ਹੋ ਗਿਆ ਜੀਜਾ? ਹੈਂ ਜੀਜਾ, ਦੇ ਦੇਂਗਾ 50 ਰੁਪਏ?
ਹੈ ਨਹੀਂ ਓਏ ਮੇਰੇ ਕੋਲੇ।
ਦੇ ਦੇ। ਟਿੱਕੀ ਵਾਲਾ ਕੁਲਚਾ ਹੁੰਦਾ 15 ਰੁਪਈਆਂ ਦਾ, 10 ਵਾਲਾ ਤਾਂ ਖਾਲੀ ਹੁੰਦਾ।
20 ਰੁਪਏ ਲੈ ਜੀਂ।
20 ਬੂ ਨਹੀਂ, ਮੈਂ ਤਾਂ 50 ਰੁਪਏ ਲੈ ਕੇ ਜਾਊਂ।
50 ਨਹੀਂ ਮੈਂ ਦਿੰਦਾ ਹੈਗਾ, ਕਿੱਥੋਂ ਦੇ ਤੈਨੂੰ 50 ਰੁਪਏ ਮੈਂ?
ਚੱਲ ਚੰਗਾ, 20 ਦੇ ਦੇ, ਮੇਰੇ ਪਾਪੇ ਨੂੰ ਮੈਂ ਨਹੀਂ ਖਵਾਊਂ।
ਥੱਲੋਂ ਲੈ ਜੀਂ ਉੱਥੋਂ।
ਕਿੱਥੇ ਪਏ ਨੇ?
ਉਹ ਉੱਥੇ ਪਏ ਨੇ, ਮੇਰੇ ਗੀਜੇ 'ਚ ਪਏ ਨੇ।
ਜੀਜਾ, ਜੀਜਾ।
ਹਾਂ।
ਤੈਨੂੰ ਗੱਲ ਪੁੱਛਾਂ ਇੱਕ? ਮੈਨੂੰ ਰਾਤ ਦੀ ਭਾਬੀ ਦੀ ਯਾਦ ਆਈ, ਨਾਲੇ ਹੁਣ ਵੀ ਮੈਨੂੰ ਯਾਦ ਆਈ ਜਦੋਂ ਮੈਂ ਆ ਦੇਖ ਤਾਈਓ ਤਿੰਨ ਕੱਪ ਲਿਆਇਆ ਸੀਗਾ, ਇੱਕ ਗਲਾਸ ਭਾਬੀ ਦਾ, ਇੱਕ ਮੇਰਾ ਐ, ਤੇ ਬਾਟੀ ਤੇਰੀ ਦੀ।
ਕਿਹੜੀ ਭਾਬੀ ਤੇਰੀ?
ਓਏ ਉਹੀ ਤੇਰੀ ਬਹੂ। ਹੋਰ ਦੱਸ ਕਿੰਨੀਆਂ ਕੁ ਨੇ? ਮੇਰਾ ਤਾਂ ਦੇਖੀ।
ਤੇਰੀ ਭੈਣ ਲੱਗਦੀ ਆ ਉਹ।
ਭਾਬੀ ਲੱਗਦੀ ਆ ਮੇਰੀ, ਭੈਣ ਭੂਣ ਨਹੀਂ। ਮੇਰੇ ਤਾਂ ਅੱਖਾਂ ਭਰ ਆਉਂਦੀਆਂ ਨੇ ਜਦੋਂ ਮੈਂ ਯਾਦ ਕਰਦਾ। ਜੀਜਾ, ਲਿਆਉਣੇ ਆਪਾਂ ਉਹਨੂੰ।
ਲਿਆਉਂਗਾ ਮੈਂ ਆਪੇ।
ਹੋਰ ਘਰ ਸੁੰਨਾ ਸੁੰਨਾ ਹੋ ਰਿਹਾ, ਦੇਖੀ ਕੰਧਾਂ ਵੱਢ ਵੱਢ ਖਾਂਦੀਆਂ ਨੇ। ਹੈਂ?
ਕੋਈ ਨਾ, ਮੈਂ ਤੜਕੇ ਆਪੇ ਲਿਆਉਂਗਾ।
ਮੇਰੇ ਦੇਖੀ ਰਾਤ ਮੈਨੂੰ ਦਬਾ ਆ ਗਿਆ, ਜਿਵੇਂ ਭਾਬੀ ਹੈ ਨਾ ਮੇਰੀ ਹਿੱਕ ਤੇ ਗੋਡਣੀਆਂ ਲਾ ਕੇ ਬਹਿ ਗਈ, ਮੈਂ ਤਾਂ ਉੱਠਿਆ ਨਾ ਗਿਆ, ਬਥੇਰਾ ਜ਼ੋਰ ਮਾਰਿਆ। ਭਾਬੀ ਚ ਤਾਂ ਜੋਰੀ ਵਾਲਾ ਦੀ ਨਿੱਗਰ ਵਾਲੀ ਤੀਗੀ।
ਓਏ ਭਾਬੀ ਭੂਬੀ ਕਾਹਨੂੰ ਆ, ਟੋਬੇ ਵਾਲੀ ਮਾਤਾ ਹੋਣੀ।
ਟੋਬੇ ਵਾਲੀ ਮਾਤਾ ਕੋਈ ਨਹੀਂ ਤੇ ਉਹਦਾ ਭਾਬੀ ਦੀ ਗੀਆਂ ਏ। ਮੈਨੂੰ ਆ ਗੁਲੂ ਗੁਲੂ ਕਰ ਦਿੱਤੀ, ਕਹਿੰਦੀ ਉੱਠ।
ਚੋਦਾ ਬਣਿਆ ਗੁਲੂ ਗੁਲੂ ਦੇ ਨਾਲੇ ਹੋਰ ਆ।
ਮੇਰਾ ਜੀ ਨਹੀਂ ਲੱਗਦਾ ਸੌਣ ਲੱਗਦੇ ਆ ਭਾਬੀ ਨੂੰ ਜੀਜਾ ਬਣ ਕੇ।
ਮੈਂ ਆਪੇ ਲਿਆਉਂਗਾ ਕੋਈ ਨਾ।
ਮੈਂ ਵੀ ਜਾਊਂਗਾ ਤੇਰੇ ਨਾਲ।
ਬਾਗ ਜੀ ਕੋਈ ਨਾ।
ਮੈਂ ਨੰਬਰ ਲਾਇਆ ਦੀ, ਭਾਬੀ ਨੇ ਚੱਕਿਆ ਨਹੀਂ ਹੈਗਾ, ਦੁਬਾਰੇ ਲਾ ਕੇ ਦੇਖਾਂ।
ਤੈਂ ਕਿੱਥੋਂ ਲੈਤਾ ਦਾ ਟੈਲੀਫੋਨ ਨੰਬਰ, ਕਿੱਥੋਂ ਲੈਤਾ ਦਾ ਓਏ?
ਆਦੇ ਭੈਣ ਲਵੇ ਤੀਗਾ, ਭੈਣ ਦਾ ਤਾਂ ਫੋਨ ਆ ਇਹ, ਆਦੇ ਪਰ ਰੱਖਿਆ ਉਹਨੇ ਵੱਡੀ ਦੀਦੀ। ਲਾਵਾਂ?
ਓਏ ਬੈਠੀ ਹੂ ਘਰੇ ਹੋ ਮੰਮੀ ਜੀ ਕੋਲੇ।
ਕੁਛ ਨਹੀਂ ਹੁੰਦਾ, ਇੱਕ ਮਿੰਟ ਖੜ ਜਾ, ਪਹਿਲਾਂ ਰੇਂਜ ਚੋਂ ਬਾਹਰੇ ਆਈ ਗਿਆਗਾ।
ਲੱਗ ਗਿਆ, ਮੇਰੀ ਕਰਾਈ ਗੱਲ, ਮੈਂ ਕਹੂੰ ਤੜਕੇ ਤਿਆਰ ਹੋ ਕੇ ਰਹੀ।
ਪਹਿਲਾਂ ਮੈਂ ਕਰੂੰਗਾ। ਚੱਕ ਲੈ।
ਹੈਲੋ।
ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ।
ਠੀਕ ਹੋ ਤੁਸੀਂ?
ਹਾਂਜੀ, ਮੈਂ ਠੀਕ ਹਾਂ।
ਸਾਡਾ ਜੀ ਨਹੀਂ ਲੱਗ ਰਿਹਾ ਭਾਬੀ ਜੀ, ਤੁਸੀਂ ਆ ਜਾਓ।
ਉਰਾਂ ਕਰਾ ਮੇਰੀ ਗੱਲ।
ਆ ਗੱਲ
ਤੇਰਾ ਜੀ ਨੂੰ ਦੱਸ।
ਹੈਲੋ।
ਗੱਲ ਕਰਿਓ।
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੋਹਣਿਓ, ਕਿਵੇਂ ਹੋ?
ਮੈਂ ਤਾਂ ਠੀਕ ਹਾਂ, ਤੁਸੀਂ ਸੁਣਾਓ? ਫੋਨ ਹੀ ਨਹੀਂ ਕੀਤਾ ਮੈਨੂੰ ਤਾਂ।
ਓਏ ਮੈਂ ਤਾਂ ਆਪ ਜੀ ਇਹ ਲੱਗਦਾ, ਮੈਂ ਤਾਂ ਖੱਲਾ ਖੁੰਝੇ ਤੇ ਭਾਲਦਾ ਫਿਰੀ ਜਾਂਦਾ ਤੈਨੂੰ। ਤੂੰ ਐਂ ਕਰੀ, ਤੜਕੇ ਤਿਆਰ ਹੋ ਕੇ ਰਹੀ, ਮੈਂ ਇੱਥੋਂ ਮਿੰਨੀ ਬੱਸ ਚੜੂੰਗਾ।
ਮੈਂ ਵੀ ਨਾਲ ਆਉ।
ਹੈਂ?
ਹਾਂਜੀ।
ਚੰਗਾ।
ਮੇਰੇ ਲਈ ਭਾਬੀ ਲਈ ਇੱਕ ਚੀਜ਼ ਹੈਗੀ।
ਸੋਹਣੇ ਜਿਹੇ ਕੱਪੜੇ ਪਾ ਕੇ ਆਇਓ।
ਚੰਗਾ।
ਭਾਬੀ ਦੀ ਚੀਜ਼ ਆ ਮੇਰੇ ਕੋਲ ਇੱਕ, ਮੇਰਾ ਜੀ ਨਹੀਂ ਲੱਗਦਾ, ਮੈਂ ਉਹ ਦੇਖੀ ਜਾਂਦਾ ਰਹਿਣਾ।
ਮੈਂ ਵੀ ਤੁਹਾਨੂੰ ਬਹੁਤ ਮਿਸ ਕਰਦੀ ਹਾਂ।
ਕੀ ਹੈ ਤੇਰੇ ਕੋਲੇ ਚੀਜ਼ ਇਹਦੀ?
ਹੈਗਾ ਕੁਛ, ਮੈਂ ਕੋਈ ਦੱਸਾਂ?
ਊਂ ਤਾਂ ਨਹੀਂ ਮੇਰਾ ਸਾਲਾ ਕੋਈ ਗਲਤ ਮਲਤ ਕੱਪੜਾ ਚੱਕੀ ਫਿਰਦਾ ਤੇਰੀ ਭਾਬੀ ਦਾ?
ਨਾ, ਮੈਂ ਕਿੱਥੇ, ਉਹ ਵਧੀਆ ਚੀਜ਼ ਆ।
ਉਹ ਤੂੰ ਕਿਤੇ ਗਲਤ ਮਲਤ ਕੱਪੜਾ ਤਾਂ ਨਹੀਂ ਤੇ ਤੂੰ ਕੀ ਹੈ ਤੇਰੇ ਕੋਲੇ ਓਏ?
ਹੈਗਾ ਕੁਛ, ਮੈਂ ਨਹੀਂ ਦੱਸਦਾ।
ਕੀ ਹੈ?
ਮੈਂ ਤਾਂ ਕੱਲ ਨੂੰ ਭਾਬੀ ਨੂੰ ਦਿਖਾਉਂ ਜਿੱਦੇ ਲੈਣ ਜਾਵਾਂਗੇ ਵੀ ਆਹ ਚੀਜ਼ ਸੀ।
ਹੈ ਨਹੀਂ?
ਹਾਂਜੀ।
ਉਹ ਕੱਪੜੇ ਲੀੜੇ ਜੇ ਤੇਰੇ ਸਾਂਭ ਗਈ ਸਾਰੇ ਤੂੰ ਆਪਦੇ ਟਰੰਕ ਟਰੰਕ ਚ?
ਹਾਂਜੀ, ਕੱਪੜੇ ਲੀੜੇ ਤਾਂ ਮੈਂ ਸਾਰੇ ਹੀ ਸਾਂਭ ਗਈ ਸੀ।
ਚੋਦਾ ਬੱਚੀ ਚੋਦ ਕਿਤੇ ਹੋਈ ਨਾ ਗਲਤ ਮਲਤ ਕੋਈ ਚੀਜ਼ ਚੱਕੀ ਫਿਰਦਾ ਵੀ ਤੇਰੀ ਇਹ ਕਿਤੇ ਤੜਕੇ ਪਾਈ ਫਿਰਦਾ ਹੋਵੇ ਮੇਰੇ ਵਿਹੜੇ ਚ।
ਨਾ ਬਈ।
ਇਹਦਾ ਤਾਂ ਦਿਮਾਗ ਖਰਾਬ ਹੈ, ਤੁਸੀਂ ਇਹਦੇ ਤੋਂ ਤਾਂ ਦੂਰ ਹੀ ਰਿਹਾ ਕਰੋ।
ਆਹੋ, ਮੈਂ ਤਾਂ ਹੀ ਪੁੱਛਦਾ ਕੋਈ ਕੱਪੜੇ ਕੁੱਪੜੇ ਜੇ ਬਹੁਤ ਰੱਖ ਗਈ ਸਾਂਭ ਕੇ?
ਹਾਂਜੀ, ਰੱਖ ਗਈ ਸੀ।
ਮੇਰੀ ਗੱਲ ਕਰ।
ਤੁਸੀਂ ਦੱਸੋ, ਤੁਹਾਨੂੰ ਮੇਰੀ ਯਾਦ ਆਉਂਦੀ ਹੈ?
ਰੋਟੀ ਖਾ ਲਈ?
ਹਾਂਜੀ, ਖਾ ਲਈ ਸੀ। ਤੁਸੀਂ?
ਠੀਕ ਹੈ, ਠੀਕ ਹੈ। ਮੰਮੀ ਜੀ ਦਾ ਕੇਕ ਕੱਟਤਾ ਦੀ?
ਹਾਂਜੀ, ਮੰਮੀ ਦਾ ਕੇਕ ਕੱਟਤਾ ਸੀ, ਤੁਸੀਂ ਆਏ ਨਹੀਂ।
ਕੋਈ ਨਾ, ਮੈਂ ਕੱਲ ਨੂੰ ਆਉਂਗਾ। ਚੰਗਾ।
ਭਾਬੀ।
ਚੰਗਾ।
ਸੋਹਣੇ ਜਿਹੇ ਕੱਪੜੇ ਪਾ ਕੇ ਆਇਓ।
ਚੰਗਾ।
ਮੈਂ ਵੀ ਆਉਂਗਾ ਭਾਬੀ।
ਆ ਕੱਟੀ ਫੋਨ, ਚੰਗਾ ਇਧਰੋਂ ਇਧਰੋਂ ਕੱਟ ਦੇ।
ਵਧੀਆ ਬਣ, ਮੇਰੀ ਗੱਲ ਤਾਂ ਕਰ ਭਾਬੀ।
ਕੱਟ ਦੇ ਇਧਰੋਂ।
ਭਾਬੀ।
ਐ ਦੱਸ ਓਏ, ਗਲਤ ਮਲਤ ਚੀਜ਼ ਤਾਂ ਨੀ ਚੱਕੀ ਫਿਰਦਾ ਦੀ ਤੂੰ?
ਉਹ ਨਾ, ਤੂੰ ਤਾਂ ਪਹਿਲੇ ਹੀ ਫੋਨ ਕਟਾਦਾ ਯਾਰ। ਹਜੇ ਮੈਂ ਤਾਂ ਭਾਬੀ ਨੂੰ ਕਹਿਣਾ ਸੀ, ਭਾਬੀ ਨੂੰ ਤਾਂ ਹਜੇ ਮੈਂ ਪੁਰਜਾ ਕਹਿਣਾ ਬਾਕੀ ਦੀ ਮੇਰਾ।
ਕਿਤੇ ਮੇਰਾ ਸਾਲਾ ਇੱਥੇ ਵਿਹੜੇ 'ਚ ਪਾਈ ਫਿਰਦਾ ਹੋਵੇਂ ਕੋਈ। ਮੈਂ ਦੇਵਾਂ ਬੱਚੀ ਦੀ ਟਾਂਗ ਤੇਰੀ ਦੇ ਮੈਂ।
ਚੋਦੇ ਨੇ ਲੈ ਲਿਆ ਓਏ।